ਤੇ ਮੈਂ ਹਾਂ ਸੁਰਖਾਬ। ਦੋਸਤੋ, ਕੈਨੇਡਾ ਅਤੇ ਅਮਰੀਕਾ ਦੇ ਵਿੱਚ ਗੋਲੀਆਂ ਚੱਲੀਆਂ ਨੇ, ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਹੈ ਤੇ ਇਸ ਨੂੰ Gang War ਕਿਹਾ ਜਾ ਰਿਹਾ ਹੈ ਕਿ ਰੋਹਿਤ ਗੋਦਾਰਾ ਨੇ ਜ਼ਿੰਮੇਵਾਰੀ ਲਈ ਹੈ ਤੇ ਹਰੀ ਬਾਕਸਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਇੱਕ ਪੰਜਾਬੀ ਸਿੰਗਰ ਤੇਜੀ ਦੇ ਉੱਪਰ ਗੋਲੀਆਂ ਚੱਲੀਆਂ ਨੇ। ਇਲਜ਼ਾਮ ਇਹ ਹੈ ਕਿ ਤੇਜੀ ਮੁਖਬਰੀ ਕਰਦਾ ਸੀ। ਹਾਲਾਂਕਿ ਰੋਹਿਤ ਗੋਦਾਰਾ ਦੇ ਗੈਂਗ ਦਾ ਇਹ ਕਹਿਣਾ ਆ ਕਿ ਤੇਜੀ ਵੱਲੋਂ ਮੁਖਬਰੀ ਕੀਤੀ ਜਾ ਰਹੀ ਸੀ ਉਹਨਾਂ ਦੇ ਗੁਰਗਿਆਂ ਦੀ ਤੇ ਜੋ ਐਂਟੀ ਗਰੁੱਪਸ ਨੇ ਉਹਨਾਂ ਦੇ, ਉਹਨਾਂ ਨੂੰ ਹਥਿਆਰ ਜਾਂ ਕੁਝ ਹੋਰ ਚੀਜ਼ਾਂ ਸਪਲਾਈ ਕਰਦਾ ਸੀ। ਪਰ ਇਹ ਜਿਹੜੇ ਦੋਸ਼ ਲਾਏ ਗਏ ਨੇ, ਸਾਰਾ ਕੁਝ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਪਾ ਕੇ ਜਿਸ ਦਾ ਜ਼ਿਕਰ ਕੀਤਾ ਗਿਆ, ਦੋਸ਼ਾਂ ਦਾ ਜ਼ਿਕਰ ਕੀਤਾ ਗਿਆ, ਜਿਸ ਦੀ Rozana Spokesman ਟੀਵੀ ਤਾਂ ਪੁਸ਼ਟੀ ਨਹੀਂ ਕਰਦਾ, ਪਰ ਅਮਰੀਕਾ ਅਤੇ ਕੈਨੇਡਾ ਦੇ ਵਿੱਚ ਗੋਲੀਬਾਰੀ ਹੋਈ ਹੈ। ਗੋਲੀਬਾਰੀ ਦੇ ਦੌਰਾਨ Teji Kahlon ਦਾ ਜ਼ਿਕਰ ਆ ਰਿਹਾ। ਦੱਸ ਦਈਏ ਕਿ ਤੇ ਕੈਨੇਡਾ ਦੇ ਵਿੱਚ ਗੋਲੀਬਾਰੀ ਦੌਰਾਨ Teji Kahlon ਦਾ ਜ਼ਿਕਰ ਆ ਰਿਹਾ ਆ ਤੇ ਇਸ ਗੋਲੀਬਾਰੀ ਦੇ ਵਿੱਚ Rohit Godara Gang ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ। ਜ਼ਿੰਮੇਵਾਰੀ ਦੇ ਵਿੱਚ ਇਹ ਕਿਹਾ ਗਿਆ, ਪੋਸਟ ਦੇ ਵਿੱਚ ਇਹ ਕਿਹਾ ਗਿਆ ਕਿ ਜੋ Teji Kahlon ਦੇ ਉੱਪਰ ਗੋਲੀਆਂ ਚੱਲੀਆਂ ਨੇ, ਉਸ ਦੀ ਜ਼ਿੰਮੇਵਾਰੀ Rohit Godara Gang ਵੱਲੋਂ ਲਈ ਜਾਂਦੀ ਹੈ ਤੇ ਇਸ ਘਟਨਾ ਦੇ ਵਿੱਚ ਤੇਜੀ ਦੇ ਉੱਪਰ, ਗਾਇਕ ਦੇ ਉੱਪਰ ਗੋਲੀਆਂ ਜੋ ਚਲਾਈਆਂ ਗਈਆਂ ਤੇ ਢਿੱਡ ਤੇ ਗੋਲੀਆਂ ਲੱਗੀਆਂ ਨੇ, ਗਾਇਕ ਦੇ ਢਿੱਡ ਤੇ ਗੋਲੀਆਂ ਲੱਗੀਆਂ ਨੇ, ਇਹ ਜ਼ਿਕਰ ਕੀਤਾ ਜਾ ਰਿਹਾ। ਹਾਲਾਂਕਿ ਇਸ ਦੇ ਪਿੱਛੇ ਕਾਰਨ ਜਦੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਾਰਨ ਦੇ ਵਿੱਚ ਜੋ ਪੋਸਟ ਦੱਸਿਆ ਉਸ ਦੇ ਵਿੱਚ ਤਾਂ ਇਹ ਨਿਕਲ ਕੇ ਸਾਹਮਣੇ ਆ ਰਿਹਾ ਕਿ Gang War ਹੈ ਤੇ ਤੇਜੀ ਦੇ ਉੱਪਰ ਇਹ ਜ਼ਿਕਰ ਕੀਤਾ ਜਾ ਰਿਹਾ, ਇਲਜ਼ਾਮ ਗੋਦਾਰਾ ਗਰੁੱਪ ਵੱਲੋਂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੇਜੀ ਜਿਹੜਾ ਆ ਉਹ ਉਹਨਾਂ ਦੇ ਐਂਟੀ ਗਰੁੱਪਸ ਨੂੰ ਹਥਿਆਰ ਸਪਲਾਈ ਕਰਦਾ ਸੀ ਜਾਂ ਗੁਰਗਿਆਂ ਦੀ ਇਨਫੋਰਮੇਸ਼ਨ ਸਾਂਝੀ ਕਰਦਾ ਸੀਗਾ। ਤਾਂ ਦੂਜੇ ਪਾਸੇ ਹਰੀ ਬਾਕਸਰ ਦਾ ਨਾਮ ਆਇਆ, ਹਰੀ ਬਾਕਸਰ ਦੇ ਉੱਪਰ ਵੀ ਗੋਲੀਬਾਰੀ ਹੋਈ ਹੈ, ਇਹ ਜ਼ਿਕਰ ਕੀਤਾ ਜਾ ਰਿਹਾ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ। ਹਾਲਾਂਕਿ ਸਪੋਕਸਮੈਨ ਟੀਵੀ ਪੁਸ਼ਟੀ ਨਹੀਂ ਕਰਦਾ, ਤਾਂ ਇਹ ਜ਼ਿਕਰ ਕੀਤਾ ਜਾ ਰਿਹਾ ਕਿ ਹਰੀ ਬਾਕਸਰ ਨੇ ਕੈਪਸ ਕੈਫੇ, ਯਾਨੀ ਕਿ ਕਪਿਲ ਸ਼ਰਮਾ ਦੇ ਕੈਫੇ ਦੇ ਉੱਪਰ ਗੋਲੀਬਾਰੀ ਜੋ ਕੀਤੀ, ਉਸ ਦੀ ਜ਼ਿੰਮੇਵਾਰੀ ਲਈ ਸੀ ਤੇ ਉਸ ਤੋਂ ਬਾਅਦ ਹਰੀ ਬਾਕਸਰ ਦੇ ਉੱਪਰ Gang War ਦੇ ਚੱਲਦੇ ਹੋਏ ਰੋਹਿਤ ਗੋਦਾਰਾ ਵੱਲੋਂ ਗੋਲੀਬਾਰੀ ਕੀਤੀ ਗਈ ਹੈ। ਤਾਂ ਦੋ ਵੱਖ-ਵੱਖ ਘਟਨਾਵਾਂ ਨੇ, ਕੈਨੇਡਾ, ਅਮਰੀਕਾ ਦੋਨਾਂ ਦੇ ਵਿੱਚ ਇਹ ਗੋਲੀਬਾਰੀ ਹੋਈ ਹੈ ਤੇ Gang War ਦੇ ਦੌਰਾਨ ਇਹ ਗੋਲੀਬਾਰੀ ਹੋਈ ਹੈ। ਇਸ ਗੋਲੀਬਾਰੀ ਦੇ ਵਿੱਚ ਇੱਕ ਪੰਜਾਬੀ ਸਿੰਗਰ ਹੈ Teji Kahlon, ਉਸ ਦੇ ਗੋਲੀਆਂ ਲੱਗੀਆਂ ਨੇ। ਇਸ ਦਾ ਵੀ ਜ਼ਿਕਰ ਖੁਦ Rohit Godara ਆਪਣੀ ਪੋਸਟ ਵਿੱਚ ਕਰ ਰਹੇ ਨੇ, ਜੋ ਗੋਦਾਰਾ ਗਰੁੱਪ ਦੇ ਵੱਲੋਂ ਪੋਸਟ ਸਾਂਝੀ ਕੀਤੀ ਗਈ ਸੋਸ਼ਲ ਮੀਡੀਆ ਤੇ, ਉਸ ਦੇ ਵਿੱਚ ਕੀਤਾ ਜਾ ਰਿਹਾ ਹੈ। ਹਾਲਾਂਕਿ ਸਪੋਕਸਮੈਨ ਟੀਵੀ ਇਹਨਾਂ ਸੋਸ਼ਲ ਮੀਡੀਆ ਪੋਸਟਾਂ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਕੈਨੇਡਾ, ਅਮਰੀਕਾ ਦੇ ਵਿੱਚ ਗੋਲੀਬਾਰੀ ਜ਼ਰੂਰ ਹੋਈ ਹੈ ਤੇ ਇਹ ਗੋਲੀਬਾਰੀ ਦੇ ਕਰਕੇ ਜਿੱਥੇ Teji Kahlon ਦੇ ਢਿੱਡ ਦੇ ਵਿੱਚ ਗੋਲੀਆਂ ਦੱਸੀਆਂ ਜਾ ਰਹੀਆਂ ਨੇ ਲੱਗੀਆਂ ਨੇ ਰੋਹਿਤ ਗੋਦਾਰਾ, ਜੋ ਗੋਦਾਰਾ ਗੈਂਗ ਆ ਉਸ ਦੇ ਵੱਲੋਂ, ਤਾਂ ਲਾਰੈਂਸ ਦੇ ਕਰੀਬੀ ਹਰੀ ਬਾਕਸਰ ਤੇ ਵੀ ਗੋਲੀਬਾਰੀ ਕੀਤੀ ਗਈ ਹੈ। ਹਾਲਾਂਕਿ ਹਮਲੇ ਦੇ ਵਿੱਚ ਹਰੀ ਬਾਕਸਰ ਦੇ ਸਾਥੀ ਦੀ ਮੌਤ ਹੋ ਚੁੱਕੀ ਹੈ, ਜੋ ਜਾਣਕਾਰੀ ਪ੍ਰਾਪਤ ਹੋ ਰਹੀ ਹੈ। ਤਾਂ ਗੈਂਗਸਟਰ Rohit Godara Gang ਨੇ ਜ਼ਿੰਮੇਵਾਰੀ ਲੈ ਲਈ ਹੈ। ਦੱਸ ਦਈਏ ਕਿ ਹਰੀ ਬਾਕਸਰ ਨੇ ਕਪਿਲ ਸ਼ਰਮਾ ਦੇ ਕੈਫੇ ਤੇ ਗੋਲੀਬਾਰੀ ਦੀ ਜ਼ਿੰਮੇਵਾਰੀ ਲਈ ਸੀ। ਤਾਂ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦਾ ਜ਼ਿਕਰ ਕਰ ਲਿਆ ਜਾਵੇ ਤਾਂ ਇਹਨਾਂ ਥਾਵਾਂ ਤੇ ਬਹੁਤ ਸਾਰੀਆਂ ਘਟਨਾਵਾਂ ਅਜਿਹੀਆਂ ਸਾਹਮਣੇ ਆ ਚੁੱਕੀਆਂ ਨੇ, Gang War ਦੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਤੇ ਆਮ ਨਾਗਰਿਕਾਂ ਦੀ ਜਾਨ ਵੀ ਕਿਤੇ ਨਾ ਕਿਤੇ ਅਸੁਰੱਖਿਅਤ ਨਜ਼ਰ ਆਉਂਦੀ ਹੈ। ਹਾਲਾਂਕਿ ਇਹਨਾਂ ਗੈਂਗਸ ਨੂੰ, ਇਹਨਾਂ ਗਰੁੱਪਸ ਨੂੰ ਜਿਹੜਾ ਕਿ ਅੱਤਵਾਦੀ ਐਲਾਨਣ ਦੀ ਚਾਰਾਜੋਈ ਵੀ ਲਗਾਤਾਰ ਕੀਤੀ ਗਈ ਹੈ ਤੇ ਜੋ ਕਾਰੋਬਾਰੀ ਨੇ ਉਹਨਾਂ ਨੂੰ ਹੁਣ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਹਾਲਾਂਕਿ ਇਹ ਕੋਈ ਪਹਿਲਾ ਹਮਲਾ ਨਹੀਂ ਹੈ ਜਾਂ ਪਹਿਲੀ ਵਾਰਦਾਤ ਨਹੀਂ ਹੈ, ਇਸ ਤੋਂ ਪਹਿਲਾਂ ਅਨੇਕਾਂ ਵਾਰਦਾਤਾਂ ਹੋ ਚੁੱਕੀਆਂ ਨੇ ਤੇ ਇਹਨਾਂ ਗੈਂਗਸਟਰ ਗਰੁੱਪਸ ਦੇ ਵੱਲੋਂ ਜੋ ਕਾਰੋਬਾਰੀ ਨੇ, ਵਪਾਰੀ ਨੇ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਫਿਰੌਤੀ ਦੇ ਲਈ। ਤੇ ਉਹਨਾਂ ਵੱਲੋਂ ਕੈਨੇਡਾ ਦੇ ਵਿੱਚ ਇਕੱਠੇ ਤੌਰ ਤੇ ਬੈਠ ਕੇ ਇੱਕ ਬੈਠਕ ਕੀਤੀ ਗਈ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਕਿ ਇਹਨਾਂ ਗੈਂਗਸਟਰਸ ਦੇ ਖਿਲਾਫ, ਇਹਨਾਂ ਅਪਰਾਧੀਆਂ ਦੇ ਖਿਲਾਫ ਕੋਈ ਵੱਡੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।